ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਸ਼੍ਰੀ ਮੁਕਤਸਰ ਸਾਹਿਬ ਦੀ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਪਰਿਵਾਰ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਸਵੇਰ ਨੂੰ ਉੱਠ ਕੇ ਦੇਖਿਆ ਕਿ ਉਸਦੇ ਘਰ ਦੇ ਵਿੱਚ ਫਰੋਲਾ ਫਰਾਲੀ ਹੋਈ ਪਈ ਸੀ ਅਤੇ ਉਹਨਾਂ ਦੇ ਗਹਿਣੇ ਅਤੇ ਉਹਨਾਂ ਦਾ ਨਕਦੀ ਸਾਰਾ ਚੋਰ ਲੁੱਟ ਕੇ ਫਰਾਰ ਹੋ ਗਏ ਅਤੇ ਪਰਿਵਾਰ ਨੂੰ ਕੰਨੋਂ ਕੰਨ ਭਿਣਕ ਤੱਕ ਨਹੀਂ ਲੱਗੀ। ਚੋਰ ਇੰਨੇ ਸ਼ਾਤਰ ਨਿਕਲੇ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਕਮਰਿਆਂ ਦੇ ਵਿੱਚ ਪਰਿਵਾਰ ਸੁੱਤਾ ਪਿਆ ਸੀ, ਉਹਨਾਂ ਨੂੰ ਬਾਹਰੋਂ ਕੁੰਡੇ ਲਗਾ ਦਿੱਤੇ ਅਤੇ ਉਸ ਤੋਂ ਬਾਅਦ ਜਿਹੜੇ ਕਮਰਿਆਂ ਦੇ ਵਿੱਚ ਅਲਮਾਰੀਆਂ ਪਈਆਂ ਸਨ, ਉਹਨਾਂ ਦੇ ਜਿੰਦਰੇ ਤੋੜ ਕੇ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜਿਸ ਤੋਂ ਬਾਅਦ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ, ਕਿਹਾ ਕਿ ਚੋਰਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਨਾਮ ਜੀ ਅੰਮ੍ਰਿਤਪਾਲ ਸਿੰਘ ਹੈ ਜੀ।
ਕੀ ਘਟਨਾ ਕੀ ਹੋਈ ਹੈ?
ਆਪਣੇ ਘਟਨਾ ਜੀ, ਰਾਤ ਅਸੀਂ ਸਾਢੇ ਕੁ ਦਸ, ਗਿਆਰਾਂ ਕੁ ਵਜੇ ਪਏ ਹਾਂ। ਉਸ ਤੋਂ ਬਾਅਦ ਅਤੇ ਕੋਈ ਬੰਦੇ ਆਏ ਆ ਉੱਪਰ ਦੀ ਕੋਠੇ ਉੱਤੋਂ ਦੀ ਅਤੇ ਸਾਡੇ ਇੱਕ ਲੋਕ ਤਾਂ ਦੂਜੇ ਕਮਰੇ ਨੂੰ ਸੀਗਾ ਲੋਕ ਲੱਗਿਆ, ਲੋਕ ਤੋੜਿਆ ਉਹਨਾਂ ਨੇ। ਸਾਡੇ ਵਾਲੇ ਕਮਰੇ ਦਾ ਬਾਰ ਮੂਹਰੋਂ ਬੰਦ ਕਰਤਾ, ਮੂਹਰੋਂ ਬੰਨ੍ਹਤਾ ਉਹਨਾਂ ਨੇ ਬਾਰ। ਬਾਰ ਬੰਨ੍ਹ ਕੇ ਅਤੇ ਸਾਰੇ ਕਮਰੇ ਦੀ ਤਲਾਸ਼ੀ ਲਈ ਉਹਨਾਂ ਨੇ ਜੀ। ਤਲਾਸ਼ੀ ਲੈ ਕੇ ਅਤੇ ਕੁਛ ਤਾਂ ਨਗਦੀ ਲੈ ਗਏ, ਕੁਛ ਪੰਦਰਾਂ ਸੋਲਾਂ ਹਜ਼ਾਰ ਰੁਪਈਏ ਦੇ ਵਿੱਚ ਸੀਗੇ ਜੀ।
ਹੂੰ।
ਅਤੇ ਕੁਛ ਹੋਰ ਬਾਹਰੋਂ ਬੱਚੇ ਘੜੀਆਂ ਦੇ ਲੈ ਕੇ ਆਏ ਸੀ, ਘੜੀਆਂ ਲੈ ਗਏ ਦੋ ਦੋ ਜੀ। ਅਤੇ ਬਾਕੀ ਹਜੇ ਹੋਰ ਸਮਾਨ ਅਸੀਂ ਵੇਖੀ ਜਾਂਦੇ ਹਾਂ ਸਾਰਾ ਵੀ ਕੀ ਕੀ ਹੈ, ਕੀ ਕੀ ਨਹੀਂ, ਡਾਕੂਮੈਂਟ ਵਗੈਰਾ ਸਾਰਾ ਬੱਚਿਆਂ ਦੇ। ਉਹ ਅਸੀਂ
ਮੰਗ ਕੀ ਕਰਦੇ ਹੋ, ਲਗਾਤਾਰ ਜਿਹੜਾ ਵਾਧਾ ਹੋ ਰਿਹਾ ਚੋਰੀਆਂ ਦੇ ਵਿੱਚ?
ਮੰਗ ਤਾਂ ਇਹੀ ਕਰਦੇ, ਛੇਤੀ ਤੋਂ ਛੇਤੀ ਇਹਨਾਂ ਦੀ ਭਾਲ ਹੋਣੀ ਚਾਹੀਦੀ ਹੈ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨੂੰ ਠੱਲ੍ਹ ਪਾਇਆ ਜਾਵੇ।
ਤਾਂ ਮੇਰਾ ਜੀ ਬੇਅੰਤ ਸਿੰਘ।
ਹਾਂਜੀ, ਕੀ- ਕੀ ਘਟਨਾ ਕੀ ਹੋਈ ਹੈ?
ਬਾ ਘਟਨਾ ਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ ਕੀ ਸੰਘਾਇਆ ਕੀ ਨਹੀਂ, ਤੇ ਅਸੀਂ ਤਾਂ ਸੁੱਤੇ ਪਏ ਰਹਿ ਗਏ ਤੇ ਸਮਾਨ ਸਾਡਾ ਜੀ ਲੈ ਗਏ ਸਾਰਾ, ਕੋਈ ਪੈਸਾ ਨਹੀਂ ਛੱਡਿਆ। ਅਲਮਾਰੀ ਦੇ ਲੋਕ ਲੂਕ ਵੀ ਸਾਰਾ ਕੁਝ ਭੰਨ ਗਏ।
ਕਿੰਨਾ ਕੁ ਨੁਕਸਾਨ ਹੈ, ਕੀ ਕੁਛ ਲੈ ਕੇ ਗਏ?
ਨੁਕਸਾਨ ਹੋਊਗਾ ਜੀ ਪੈਂਹਠ ਸੱਤਰ ਹਜ਼ਾਰ ਦਾ ਨੁਕਸਾਨ ਹੋਊਗਾ ਜੀ ਘੱਟੋ ਘੱਟ।
ਜੀ।
ਪੈਸੇ ਸੀਗੇ ਨਗਦੀ ਤੀਹ ਕੁ ਹਜ਼ਾਰ, ਚਾਰ ਕਾਨੇ ਸੋਨਾ ਸੀਗਾ, ਘੜੀਆਂ ਸੀਗੀਆਂ ਤੇ ਬਾਕੀ ਹੋਰ ਕੋਈ ਤਾਂ ਵੇਖਿਆ ਹੀ ਨਹੀਂ ਜੀ ਅਸੀਂ, ਐਂ ਤੁਹਾਨੂੰ ਆਖ ਦਈਏ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੰਗਦਾ ਜੀ ਅਸੀਂ ਤਾਂ ਹੁਣ ਕੀ ਆਖੀਏ ਜੀ, ਅਸੀਂ ਤਾਂ ਕੁਛ ਨਹੀਂ ਆਖ ਸਕਦੇ ਜੋ ਸਾਨੂੰ ਪਤਾ ਹੀ ਕੋਈ ਨਹੀਂ ਹੈ ਜੀ। ਜਿਹੜਾ ਹੋਵੇ ਨਾ ਹੀ ਪਤਾ ਵੀ ਇੱਕ ਬੰਦਾ ਹੋਵੇ, ਦੋ ਹੋਵੇ, ਜੋ ਅਸੀਂ ਕੋਈ ਵੇਖਿਆ ਹੀ ਨਹੀਂ ਜੀ, ਅਸੀਂ ਤਾਂ ਕੁਛ ਨਹੀਂ ਆਖਦੇ।
ਮੇਰਾ ਨਾਮ ਜੀ ਅੰਮ੍ਰਿਤਪਾਲ ਸਿੰਘ ਹੈ ਜੀ।
ਕੀ ਘਟਨਾ ਕੀ ਹੋਈ ਹੈ?
ਆਪਣੇ ਘਟਨਾ ਜੀ, ਰਾਤ ਅਸੀਂ ਸਾਢੇ ਕੁ ਦਸ, ਗਿਆਰਾਂ ਕੁ ਵਜੇ ਪਏ ਹਾਂ। ਉਸ ਤੋਂ ਬਾਅਦ ਅਤੇ ਕੋਈ ਬੰਦੇ ਆਏ ਆ ਉੱਪਰ ਦੀ ਕੋਠੇ ਉੱਤੋਂ ਦੀ ਅਤੇ ਸਾਡੇ ਇੱਕ ਲੋਕ ਤਾਂ ਦੂਜੇ ਕਮਰੇ ਨੂੰ ਸੀਗਾ ਲੋਕ ਲੱਗਿਆ, ਲੋਕ ਤੋੜਿਆ ਉਹਨਾਂ ਨੇ। ਸਾਡੇ ਵਾਲੇ ਕਮਰੇ ਦਾ ਬਾਰ ਮੂਹਰੋਂ ਬੰਦ ਕਰਤਾ, ਮੂਹਰੋਂ ਬੰਨ੍ਹਤਾ ਉਹਨਾਂ ਨੇ ਬਾਰ। ਬਾਰ ਬੰਨ੍ਹ ਕੇ ਅਤੇ ਸਾਰੇ ਕਮਰੇ ਦੀ ਤਲਾਸ਼ੀ ਲਈ ਉਹਨਾਂ ਨੇ ਜੀ। ਤਲਾਸ਼ੀ ਲੈ ਕੇ ਅਤੇ ਕੁਛ ਤਾਂ ਨਗਦੀ ਲੈ ਗਏ, ਕੁਛ ਪੰਦਰਾਂ ਸੋਲਾਂ ਹਜ਼ਾਰ ਰੁਪਈਏ ਦੇ ਵਿੱਚ ਸੀਗੇ ਜੀ।
ਹੂੰ।
ਅਤੇ ਕੁਛ ਹੋਰ ਬਾਹਰੋਂ ਬੱਚੇ ਘੜੀਆਂ ਦੇ ਲੈ ਕੇ ਆਏ ਸੀ, ਘੜੀਆਂ ਲੈ ਗਏ ਦੋ ਦੋ ਜੀ। ਅਤੇ ਬਾਕੀ ਹਜੇ ਹੋਰ ਸਮਾਨ ਅਸੀਂ ਵੇਖੀ ਜਾਂਦੇ ਹਾਂ ਸਾਰਾ ਵੀ ਕੀ ਕੀ ਹੈ, ਕੀ ਕੀ ਨਹੀਂ, ਡਾਕੂਮੈਂਟ ਵਗੈਰਾ ਸਾਰਾ ਬੱਚਿਆਂ ਦੇ। ਉਹ ਅਸੀਂ
ਮੰਗ ਕੀ ਕਰਦੇ ਹੋ, ਲਗਾਤਾਰ ਜਿਹੜਾ ਵਾਧਾ ਹੋ ਰਿਹਾ ਚੋਰੀਆਂ ਦੇ ਵਿੱਚ?
ਮੰਗ ਤਾਂ ਇਹੀ ਕਰਦੇ, ਛੇਤੀ ਤੋਂ ਛੇਤੀ ਇਹਨਾਂ ਦੀ ਭਾਲ ਹੋਣੀ ਚਾਹੀਦੀ ਹੈ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨੂੰ ਠੱਲ੍ਹ ਪਾਇਆ ਜਾਵੇ।
ਦੇਖਿਆ ਜਾਵੇ ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਵੱਲੋਂ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬਿਊਰੋ ਰਿਪੋਰਟ, Akhandlok.